ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰਿਓ, ਲੜੀ ਨੂੰ ਅੱਗੇ ਵਧਾਉਂਦੇ ਹੋਏ Japji Sahib ਜੀ ਕੀ ਅੱਠਵੀਂ ਪੌੜੀ ਦੀ ਵਿਚਾਰ ਆਪ ਜੀ ਦੇ ਨਾਲ ਸਾਂਝੀ ਕਰੀਏ। ਵਿਚਾਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ 'ਚ ਜੋਦੜੀ ਕਰੀਏ, ਅਰਦਾਸ ਕਰੀਏ, ਮਹਾਰਾਜ ਕਿਰਪਾ ਕਰਨ, ਸਮਤ ਬਖਸ਼ਣ, ਬਲ ਬੁੱਧੀ ਬਖਸ਼ਣ, ਇਸ ਤੁੱਛ ਬੁੱਧੀ ਨੂੰ ਸਮਤ ਦੇਣ, ਤਾਂ ਜੋ ਉਹਨਾਂ ਦੀ ਅਗੰਮੀ ਬਾਣੀ ਦੀ ਵਿਚਾਰ ਅਸੀਂ ਮਿਲ ਜੁਲ ਕੇ ਸਾਂਝੀ ਕਰ ਸਕੀਏ। ਗੁਰੂ ਪਿਆਰਿਓ, ਗੁਰਬਾਣੀ ਦੀ ਵਿਚਾਰ ਨਾਲ ਹੀ ਗੁਰਬਾਣੀ ਦੀ ਸਮਝ ਪੈਂਦੀ ਹੈ। ਤਾਂ ਆਓ ਆਪਾਂ ਮਿਲ ਕੇ ਵਿਚਾਰ ਨੂੰ ਅੱਗੇ ਲੈ ਚਲੀਏ। ਅੱਠਵੀਂ ਪੌੜੀ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸਾਨੂੰ ਸੋਝੀ ਬਖਸ਼ਦੇ ਹਨ। ਮਹਾਰਾਜ ਸੁਣਿਆ ਦਾ ਜਿਹੜਾ ਮਹੱਤਵ ਹੈ ਉਹ ਸਾਨੂੰ ਦੱਸਦੇ ਹਨ। ਅੱਠਵੀਂ, ਨੌਵੀਂ, ਦਸਵੀਂ ਤੇ ਗਿਆਰ੍ਹਵੀਂ ਪੌੜੀ ਜਿਹੜੀ ਹੈ, ਇਹਦਾ ਜਿਹੜਾ ਕੇਂਦਰ ਅੱਖਰ ਹੈ, ਇਹ ਜਿਹੜੀਆਂ ਪੰਕਤੀਆਂ ਹਨ ਇਹਨਾਂ ਪੌੜੀਆਂ ਦੇ ਵਿੱਚ, ਇਹਨਾਂ ਦਾ ਜਿਹੜਾ ਕੇਂਦਰ ਅੱਖਰ ਹੈ ਉਹ ਸੁਣਿਆ ਹੈ। ਅੱਜ ਅਸੀਂ ਵਿਚਾਰ ਕਰਾਂਗੇ ਕਿ ਇਹ ਪੌੜੀਆਂ ਤੋਂ ਕੀ ਸਾਨੂੰ ਸੋਝੀ ਪ੍ਰਾਪਤ ਹੁੰਦੀ ਹੈ। ਪਰ ਉਸ ਤੋਂ ਪਹਿਲਾਂ ਜਿਹੜਾ ਅੱਖਰ ਹੈ, ਜਿਹੜਾ ਕੇਂਦਰ ਅੱਖਰ ਹੈ, ਜਿਹੜਾ ਸੈਂਟਰਲਾਈਜ਼ਡ ਅੱਖਰ ਯੂਜ਼ ਹੋ ਰਿਹਾ ਇਹਦੇ ਵਿੱਚ, ਬਾਕੀ ਜਿਹੜੀਆਂ ਪੰਕਤੀਆਂ ਹਨ ਉਹ ਇਸ ਕੇਂਦਰ ਅੱਖਰ ਦੇ ਆਸ-ਪਾਸ ਜਿਹੜੀਆਂ ਹਨ ਉਹ ਘੁੰਮ ਰਹੀਆਂ ਹਨ। ਤਾਂ ਪਹਿਲਾਂ ਇਹ ਅੱਖਰ ਦੀ ਸਾਨੂੰ ਵਿਚਾਰ ਕਰਨੀ ਹੈ। ਗੁਰੂ ਪਿਆਰਿਓ, ਅਕਸਰ ਵਿਦਵਾਨਾਂ ਨੇ ਜਿਹੜਾ ਸੁਣਿਆ ਅੱਖਰ ਹੈ, ਇਹਦੀ ਜਿਹੜੀ ਭਾਵ ਦੱਸਿਆ ਹੈ, ਇਹਦਾ ਜਿਹੜਾ ਅਰਥ ਦੱਸਿਆ ਹੈ, ਉਹ ਸੁਣਨ ਤੋਂ ਲੈ ਹੈ। ਸੁਣਨ ਤੋਂ ਭਾਵ ਲਿਸਨਿੰਗ ਕਰਨਾ ਹੈ, ਲਿਸਨ ਕਰਨ ਨਾਲ ਹੈ। ਪਰ ਅਸੀਂ ਵਿਚਾਰ ਕਰਾਂਗੇ, ਅਸੀਂ ਇਹ ਅੱਖਰ ਦੀ ਵਿਚਾਰ ਦੋ ਤਰੀਕਿਆਂ ਨਾਲ ਕਰਾਂਗੇ। ਸੁਣਿਆ ਅੱਖਰ ਨੂੰ ਅਸੀਂ ਲਿਸਨਿੰਗ ਨਾਲ ਵੀ ਵਿਚਾਰਾਂਗੇ, ਔਰ ਸੁਣਿਆ ਅੱਖਰ ਦਾ ਜਿਹੜਾ ਦੂਸਰਾ ਅਰਥ ਹੈ ਉਹ ਰਜ਼ਾ ਵਿੱਚ ਰਹਿਣਾ ਹੈ, ਹੁਕਮ ਦੇ ਵਿੱਚ ਰਹਿਣਾ ਹੈ, ਉਸ ਪਰਮੇਸ਼ਰ ਦਾ ਹੁਕਮ ਹੈ। ਤਾਂ ਅਸੀਂ ਇਹ ਪੰਗ ਜਿੰਨੀਆਂ ਵੀ ਹੁਣ ਪੌੜੀਆਂ ਹੈ, ਅੱਠਵੀਂ, ਨੌਵੀਂ, ਦਸਵੀਂ ਤੇ ਗਿਆਰ੍ਹਵੀਂ ਪੌੜੀ, ਇਹਨਾਂ ਦਾ ਪਹਿਲਾਂ ਜਿਹੜਾ ਕੇਂਦਰ ਅੱਖਰ ਹੈ ਸੁਣਿਆ, ਉਹਦੇ ਨਾਲ ਨਾਲ ਅਸੀਂ ਪੰਕਤੀਆਂ ਨੂੰ ਵਿਚਾਰ ਕਰਾਂਗੇ। ਅੱਠਵੀਂ ਪੌੜੀ ਦੀ ਪਹਿਲੀ ਪੰਕਤੀ ਵਿੱਚ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਫਰਮਾਨ ਕਰ ਰਹੇ ਹਨ, ਸੋਝੀ ਬਖਸ਼ ਰਹੇ ਹਨ, ਸੁਣਿਐ ਸਿਧ ਪੀਰ ਸੁਰਿ ਨਾਥ।
ਤਾਂ ਕਹਿਣ ਤੋਂ ਭਾਵ ਹੈ ਕਿ ਸਿੱਧ ਕੌਣ ਹਨ? ਸਿੱਧ ਉਹ ਹੁੰਦਾ ਹੈ ਜਿਹੜਾ ਕਿਸੇ ਕੰਮ ਨੂੰ, ਕਿਸੇ ਪ੍ਰੋਸੈਸ ਨੂੰ ਪੂਰਾ ਕਰ ਲੈਂਦਾ ਹੈ, ਉਸ ਨੂੰ ਸਿੱਧ ਕਿਹਾ ਜਾਂਦਾ ਹੈ। ਜਿਵੇਂ ਕਿ ਅਸੀਂ ਕਹਿੰਦੇ ਹਾਂ ਕਿ ਇਹ ਮਹਾਂਪੁਰਸ਼ ਨੇ, ਇਹਨਾਂ ਨੇ ਇਹ ਵਾਲਾ ਮੰਤਰ ਸਿੱਧ ਕਰ ਲਿਆ ਹੈ। ਹੁਣ ਇਹ ਮੰਤਰ ਦੇ ਨਾਲ ਉਸ ਮੰਤਰ ਦਾ ਫਲ ਪ੍ਰਾਪਤ ਕਰਦੇ ਹਨ, ਜਾਂ ਉਹ ਮੰਤਰ ਜਿਹੜਾ ਹੈ ਜਦੋਂ ਇਹਨਾਂ ਦੀ ਰਸਨਾ 'ਤੇ ਆਉਂਦਾ ਹੈ ਤਾਂ ਮੰਤਰ ਆਪਣਾ ਕੰਮ ਪੂਰਾ ਕਰ ਦਿੰਦਾ ਹੈ। ਅਤੇ ਇੱਥੇ ਅਸੀਂ ਕਹਿ ਸਕਦੇ ਹਾਂ ਕਿ ਇਸ ਮਹਾਂਪੁਰਸ਼ ਨੇ ਇਹ ਮੰਤਰ ਸਿੱਧ ਕਰ ਲਿਆ ਹੈ। ਤਾਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਫਰਮਾਨ ਕਰਦੇ ਹਨ ਕਿ ਉਸ ਪ੍ਰਭੂ ਪਰਮਾਤਮਾ ਪਰਮੇਸ਼ਰ ਦਾ ਨਾਮ ਸੁਣਨ ਦੇ ਨਾਲ ਹੀ ਜਿਹੜਾ ਮਨੁੱਖ ਹੈ ਉਹ ਸਿੱਧ ਬਣਦਾ ਹੈ ਔਰ ਸਿੱਧੀਆਂ ਨੂੰ ਪ੍ਰਾਪਤ ਕਰ ਲੈਂਦਾ ਹੈ। ਅਗਲਾ ਜਿਹੜਾ ਪੰਕਤੀ ਦਾ ਅੱਖਰ ਹੈ ਉਹ ਪੀਰ ਹੈ। ਪੀਰ ਤੋਂ ਭਾਵ ਇੱਕ ਅਧਿਆਤਮਿਕ ਗੁਰੂ ਵੀ ਹੋ ਸਕਦਾ ਹੈ, ਇੱਕ ਅਧਿਆਤਮਿਕ ਲੀਡਰ ਵੀ ਹੈ। ਤਾਂ ਪਰਮੇਸ਼ਰ ਦਾ ਨਾਮ ਸੁਣਨ ਦੇ ਨਾਲ, ਪਰਮਾਤਮਾ ਦਾ ਨਾਮ ਸੁਣਨ ਦੇ ਨਾਲ ਮਨੁੱਖ ਦੇ ਅੰਦਰ ਇੱਕ ਧਾਰਮਿਕ ਲੀਡਰਸ਼ਿਪ ਦੀ ਕੁਆਲਿਟੀ ਆ ਜਾਂਦੀ ਹੈ। ਉਹ ਆਪ ਜਿੱਥੇ ਪਰਮਾਤਮਾ ਦਾ ਨਾਮ ਜਪਦਾ ਹੈ, ਆਪ ਜਿੱਥੇ ਪਰਮਾਤਮਾ ਨਾਲ ਜੁੜਦਾ ਹੈ, ਉੱਥੇ ਉਹ ਬਾਕੀਆਂ ਨੂੰ ਵੀ ਪਰਮਾਤਮਾ ਦੇ ਨਾਲ ਜੋੜਨ ਦਾ ਰਾਹ ਜਿਹੜਾ ਹੈ ਉਹ ਦੱਸਦਾ ਹੈ, ਉਹ ਪੀਰ ਕਹਿਲਾਂਦਾ ਹੈ। ਤਾਂ ਇਹ ਅਵਸਥਾ ਵੀ ਪਰਮਾਤਮਾ ਦੇ ਨਾਮ ਸੁਣਨ ਦੇ ਨਾਲ ਹੀ ਪ੍ਰਾਪਤ ਹੁੰਦੀ ਹੈ। ਸੁਰ ਤੋਂ ਭਾਵ ਦੇਵਤੇ ਹੁੰਦੇ ਹਨ। ਤਾਂ ਮਹਾਰਾਜ ਫਰਮਾਨ ਕਰਦੇ ਹਨ ਕਿ ਜਿਹੜੇ ਦੇਵੀ ਗੁਣ ਹਨ, ਦੇਵਤਿਆਂ ਦੇ ਜਿਹੜੇ ਗੁਣ ਹਨ, ਉਹ ਵੀ ਪਰਮਾਤਮਾ ਦਾ ਨਾਮ ਸੁਣਨ ਨਾਲ ਹੀ ਪ੍ਰਾਪਤ ਹੁੰਦੇ ਹਨ। ਦੇਵੀ ਗੁਣ, ਦੇਵਤਿਆਂ ਦੇ ਗੁਣ ਦਾ ਭਾਵ ਪਰਮਾਤਮਾ ਦੇ ਨਾਲ ਇੱਕ ਮਿੱਕ ਹੋ ਕੇ ਰਹਿਣਾ, ਪਰਮਾਤਮਾ ਦੀ ਰਜ਼ਾ ਦੇ ਰਹਿਣਾ। ਇਸ ਪੰਕਤੀ ਦਾ ਜਿਹੜਾ ਅਖੀਰਲਾ ਅੱਖਰ ਹੈ ਉਹ ਨਾਥ ਹੈ। ਅਤੇ ਨਾਥ ਤੋਂ ਭਾਵ ਵੈਸੇ ਤਾਂ ਨਾਥ ਅਸੀਂ ਜੋਗੀਆਂ ਲਈ ਜ਼ਿਆਦਾਤਰ ਪ੍ਰਯੋਗ ਹੁੰਦਾ ਹੈ, ਪਰ ਇੱਥੇ ਜਿਹੜਾ ਇਹਦਾ ਅੰਦਰਲਾ ਭਾਵ ਹੈ, ਗਹਿਰੇ ਤਲ 'ਤੇ ਜਾ ਕੇ ਜੇ ਆਪਾਂ ਵਿਚਾਰ ਕਰ ਰਹੇ ਹਾਂ ਤਾਂ ਨਾਥਾਂ ਦਾ ਭਾਵ, ਨਾਥ ਤੋਂ ਭਾਵ ਕਿਸੇ ਨੂੰ ਕੰਟਰੋਲ ਕਰ ਲੈਣਾ, ਕਿਸੇ ਨੂੰ ਆਪਣੇ ਵੱਸ 'ਚ ਕਰ ਲੈਣਾ, ਕਿਸੇ ਨੂੰ ਨੱਥ ਲੈਣਾ ਹੁੰਦਾ ਹੈ। ਤਾਂ ਇੱਥੇ ਜਿਹੜਾ ਇਹ ਅੱਖਰ ਹੈ ਉਹਦਾ ਭਾਵ ਕਿ ਜਿਹੜੇ ਪਰਮਾਤਮਾ ਦਾ ਨਾਮ ਸੁਣਦੇ ਹਨ ਉਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਨੱਥ ਲੈਂਦੇ ਹਨ, ਉਹਨਾਂ ਦੇ ਉੱਤੇ ਨੱਥ ਪਾ ਲੈਂਦੇ ਹਨ। ਫਿਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਉਹਨਾਂ ਦੇ ਕੰਟਰੋਲ 'ਚ ਹੁੰਦਾ ਹੈ, ਕੰਟਰੋਲ ਤੋਂ ਬਾਹਰ ਨਹੀਂ ਹੁੰਦਾ। ਤਾਂ ਇਸ ਤਰ੍ਹਾਂ ਉਹ ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਨੱਥ ਲੈਂਦੇ ਹਨ। ਹੁਣ ਇਹੀ ਪੰਕਤੀ ਦੀ ਵਿਚਾਰ ਅਸੀਂ ਇਸ ਤਰ੍ਹਾਂ ਵੀ ਕਰਾਂਗੇ ਕਿ ਸੁਣਿਆ ਦਾ ਜਿਹੜਾ ਅਰਥ ਹੈ ਉਹ ਹੁਕਮ ਹੈ।
ਤਾਂ ਮਹਾਰਾਜ ਫਰਮਾਨ ਕਰਦੇ ਹਨ ਕਿ ਉਸ ਪਰਮਾਤਮਾ ਦੇ ਹੁਕਮ ਦੇ ਅੰਦਰ ਹੀ ਸਿੱਧ ਹੁੰਦੇ ਹਨ। ਤੋਂ ਭਾਵ ਮਨੁੱਖ ਜਿਹੜਾ ਹੈ, ਕੋਈ ਹੈ, ਉਹ ਸਿੱਧੀਆਂ ਪ੍ਰਾਪਤ ਤਾਂ ਹੀ ਕਰ ਪਾਉਂਦਾ ਹੈ ਜੇ ਪਰਮਾਤਮਾ ਦਾ ਹੁਕਮ ਹੈ। ਤਾਂ ਪਰਮਾਤਮਾ ਦੇ ਹੁਕਮ ਦੇ ਅੰਦਰ ਹੀ ਸਿੱਧੀਆਂ ਪ੍ਰਾਪਤ ਹੁੰਦੀਆਂ ਹਨ। ਤਾਂ ਕੋਈ ਕਾਰਜ ਜਿਹੜਾ ਉਹ ਸਿੱਧ ਤਾਂ ਹੀ ਕਰ ਪਾਉਂਦਾ ਹੈ ਜੇ ਪਰਮਾਤਮਾ ਦਾ ਹੁਕਮ ਹੈ, ਜਾਂ ਪਰਮਾਤਮਾ ਦੇ ਹੁਕਮ ਦੇ ਅੰਦਰ ਹੀ ਸਿੱਧੀਆਂ ਪ੍ਰਾਪਤ ਹੁੰਦੀਆਂ ਹਨ। ਕੋਈ ਸਪਿਰਚੁਅਲ ਗੁਰੂ, ਸਪਿਰਚੁਅਲ ਲੀਡਰ ਵੀ ਤਾਂ ਹੀ ਬਣਦਾ ਹੈ ਜੇ ਉਸ ਪਰਮਾਤਮਾ ਦਾ ਹੁਕਮ ਹੈ। ਸੁਣਿਐ ਸਿਧ ਪੀਰ। ਤਾਂ ਸੁਣਿਆ ਤੋਂ ਭਾਵ ਇੱਥੇ ਅਸੀਂ ਹੁਣ ਹੁਕਮ ਲੈ ਕੇ ਚੱਲਾਂਗੇ, ਰਜ਼ਾ ਲੈ ਕੇ ਚੱਲਾਂਗੇ। ਤਾਂ ਉਸ ਪਰਮਾਤਮਾ ਦੇ ਹੁਕਮ ਦੇ ਅੰਦਰ ਹੀ ਕਿਸੇ ਦੇ ਅੰਦਰ, ਕਿਸੇ ਮਨੁੱਖ ਦੇ ਅੰਦਰ ਸਪਿਰਚੁਅਲ ਗੁਰੂ ਦੀ ਕੁਆਲਿਟੀਜ਼ ਪੈਦਾ ਹੁੰਦੀਆਂ ਹਨ। ਉਹ ਇੱਕ ਧਾਰਮਿਕ ਆਗੂ ਬਣਦਾ ਹੈ, ਆਪ ਵੀ ਪਰਮੇਸ਼ਰ ਨਾਲ ਜੁੜਦਾ ਹੈ ਤੇ ਬਾਕੀਆਂ ਨੂੰ ਵੀ ਪਰਮੇਸ਼ਰ ਨਾਲ ਜੁੜਨ ਦਾ ਰਾਹ ਦੱਸਦਾ ਹੈ। ਇਹ ਅਵਸਥਾ ਵੀ ਪਰਮਾਤਮਾ ਦੇ ਹੁਕਮ ਦੇ ਅੰਦਰ ਹੀ ਪ੍ਰਾਪਤ ਹੋ ਸਕਦੀ ਹੈ। ਦੇਵੀ ਗੁਣ ਜਿਹੜੇ ਹਨ, ਉਹ ਵੀ ਪਰਮਾਤਮਾ ਦੇ ਹੁਕਮ ਨਾਲ ਹੀ ਪ੍ਰਾਪਤ ਹੁੰਦੇ ਹਨ। ਤਾਂ ਜੇ ਕਿਸੇ ਅੰਦਰ ਦੇਵੀ ਗੁਣ ਹਨ ਜਾਂ ਕੋਈ ਦੇਵਤਾ ਬਣ ਗਿਆ ਹੈ, ਜਾਂ ਦੇਵਤੇ ਜਿਹੜੇ ਹਨ, ਉਹ ਦੇਵਤੇ ਵੀ ਤਾਂ ਹਨ ਕਿਉਂਕਿ ਪਰਮੇਸ਼ਰ ਦਾ ਹੁਕਮ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਨੱਥ ਵੀ ਕੋਈ ਤਾਂ ਪਾ ਸਕਦਾ ਹੈ ਜੇ ਪਰਮੇਸ਼ਰ ਦਾ ਹੁਕਮ ਹੈ। ਨਹੀਂ ਤਾਂ ਬਹੁਤ ਯੋਗੀ ਹਨ, ਕਈ ਕਈ ਸਾਲਾਂ ਤੋਂ, ਕੋਈ ਸੌ ਸੌ ਸਾਲਾਂ ਤੋਂ ਵੀ ਤਪ ਕਰ ਰਹੇ ਹਨ, ਪਰ ਬਹੁਤ ਜਲਦੀ ਹੀ ਛਿਨ ਭਰ ਵਿੱਚ ਹੀ ਕ੍ਰੋਧ ਵਿੱਚ ਆ ਜਾਂਦੇ ਹਨ, ਕਾਮ ਤੋਂ ਜਕੜੇ ਜਾਂਦੇ ਹਨ, ਲੋਭ ਉਹਨਾਂ ਨੂੰ ਮਾਰ ਲੈਂਦਾ ਹੈ, ਘੇਰ ਲੈਂਦਾ ਹੈ, ਔਰ ਬਹੁਤ ਤਪੱਸਿਆ ਕਰਨ ਦੇ ਬਾਵਜੂਦ ਵੀ ਹੰਕਾਰ ਜਿਹੜਾ ਹੈ ਉਹ ਉਹਨਾਂ ਦੇ ਉੱਪਰ ਪ੍ਰਬਲ ਰਹਿੰਦਾ ਹੈ। ਤਾਂ ਮਹਾਰਾਜ ਇੱਥੇ ਇਹ ਵੀ ਫਰਮਾਨ ਕਰਦੇ ਹਨ ਕਿ ਉਸ ਪਰਮਾਤਮਾ ਦੇ ਹੁਕਮ ਦੇ ਅੰਦਰ ਹੀ ਜਿਹੜਾ ਹੈ ਕੋਈ ਮਨੁੱਖ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਨੱਥ ਪਾ ਸਕਦਾ ਹੈ। ਤਾਂ ਇਸ ਪੰਕਤੀ ਦੀ ਜਿਹੜੀ ਵਿਚਾਰ ਹੈ ਉਹ ਅਸੀਂ ਇਸ ਤਰ੍ਹਾਂ ਕੀਤੀ ਹੈ। ਸੁਣਿਐ ਸਿਧ ਪੀਰ ਸੁਰਿ ਨਾਥ। ਭਾਵ ਕਿ ਪਰਮਾਤਮਾ ਦਾ ਨਾਮ ਸੁਣਨ ਨਾਲ ਹੀ ਕੋਈ ਸਿੱਧੀਆਂ ਪ੍ਰਾਪਤ ਕਰਦਾ ਹੈ, ਪਰਮਾਤਮਾ ਦੇ ਨਾਮ ਦੀ ਵਡਿਆਈ ਦੇ ਨਾਲ ਹੀ ਕੋਈ ਦੇਵੀ ਗੁਣ ਪ੍ਰਾਪਤ ਕਰਦਾ ਹੈ, ਕੋਈ ਪੀਰ ਅਵਸਥਾ ਪ੍ਰਾਪਤ ਕਰਦਾ ਹੈ ਜਾਂ ਕੋਈ ਨਾਥ ਬਣਦਾ ਹੈ। ਔਰ ਪਰਮਾਤਮਾ ਦੇ ਹੁਕਮ ਦੇ ਅੰਦਰ ਹੀ ਸਿੱਧੀਆਂ ਪ੍ਰਾਪਤ ਹੁੰਦੀਆਂ ਹਨ, ਪਰਮਾਤਮਾ ਦੇ ਹੁਕਮ ਦੇ ਅੰਦਰ ਹੀ ਕੋਈ ਸਪਿਰਚੁਅਲ ਗੁਰੂ ਬਣਦਾ ਹੈ, ਔਰ ਪਰਮਾਤਮਾ ਦੇ ਹੁਕਮ ਦੇ ਅੰਦਰ ਹੀ ਕੋਈ ਦੇਵੀ ਗੁਣ ਪ੍ਰਾਪਤ ਕਰ ਪਾ ਸਕਦਾ ਹੈ, ਔਰ ਪਰਮਾਤਮਾ ਦੇ ਹੁਕਮ ਦੇ ਅੰਦਰ ਹੀ ਕੋਈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਨੱਥ ਪਾ ਸਕਦਾ ਹੈ। ਤਾਂ ਗੁਰੂ ਪਿਆਰਿਓ, Japji Sahib ਜੀ ਕੀ ਅੱਠਵੀਂ ਪੌੜੀ ਦੀ ਪਹਿਲੀ ਪੰਕਤੀ ਦੀ ਵਿਚਾਰ ਆਪ ਜੀ ਨਾਲ ਸਾਂਝੀ ਕੀਤੀ ਹੈ। ਇਸ ਪੰਕਤੀ ਦੇ ਵਿੱਚ ਜਿਹੜਾ ਅੱਖਰ ਸੁਣਿਆ ਹੈ, ਇਹ ਬਾਕੀ ਪੰਕਤੀਆਂ ਦੇ ਵਿੱਚ ਵੀ ਆਏਗਾ ਤੇ ਅਸੀਂ ਅਗਲੀ ਜਿਹੜੀ ਵਿਚਾਰ ਹੈ ਉਸ ਵਿੱਚ ਸੁਣਿਆ ਅੱਖਰ ਨੂੰ ਜ਼ਿਆਦਾ ਨਾ ਵਿਚਾਰ ਕਰਦੇ ਹੋਏ ਬਾਕੀ ਦੀ ਪੰਕਤੀ ਨੂੰ ਅਸੀਂ ਵਿਚਾਰ ਨੂੰ ਸਾਂਝੀ ਕਰਾਂਗੇ। ਆਪ ਜੀ ਵੀ ਮਹਾਰਾਜ ਦੇ ਅੱਗੇ ਜੋਦੜੀ ਕਰਿਓ, ਮਹਾਰਾਜ ਸਮੱਥ ਬਖਸ਼ਣ, ਬਲ ਬੁੱਧੀ ਬਖਸ਼ਣ, ਇਸ ਤੁੱਛ ਬੁੱਧੀ ਨੂੰ ਬਲ ਦੇਣ ਔਰ ਆਪਣੀ ਕਿਰਪਾ ਬਣਾ ਕੇ ਰੱਖਣ, ਤਾਂ ਜੋ ਕਿ ਅਸੀਂ ਮਿਲ ਜੁਲ ਕੇ ਉਹਨਾਂ ਦੀ ਅਗੰਮੀ ਬਾਣੀ ਦੀ ਵਿਚਾਰ ਇਸ ਤਰ੍ਹਾਂ ਹੀ ਕਰਦੇ ਰਹੀਏ। ਆਓ ਜੀ, ਹੁਣ ਗੁਰੂ ਸਾਹਿਬ ਜੀ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।